ਸਤਿਕਾਰਯੋਗ ਸਾਡੇ ਪੰਜਾਬ ਦੇ ਪ੍ਰਧਾਨ ਤੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਪੰਜਾਬ ਦੇ ਸਹਿ ਇੰਚਾਰਜ ਡਾਲਮੀਆ ਸਾਹਿਬ ਤੇ ਸਾਡੇ ਪੰਜਾਬ ਦੇ ਸਾਬਕਾ ਵਜ਼ੀਰ ਗੁਰਪ੍ਰੀਤ ਸਿੰਘ ਕਾਂਗੜ ਜੀ, ਮੋਫਰ ਸਾਹਿਬ, ਮੀਆਂ ਜੀ, ਬਾਈ ਵਿੱਕੀ ਜੀ, ਬਲਕੌਰ ਸਿੰਘ ਜੀ, ਮੂਸਾ ਸਾਹਿਬ, ਸਤਪਾਲ ਸਿੰਘ ਮੂਲੇਵਾਲਾ, ਨਾਜਰ ਸਿੰਘ ਮਾਨਸ਼ੀਆ ਸਾਹਿਬ, ਕੁਲਵੰਤ ਰਾਏ ਸਿੰਗਲਾ ਜੀ, ਬਾਈ ਰਿੰਪੀ ਬਰਾੜ ਜੀ, ਤੁਹਾਡਾ ਸਾਹਮਣੇ ਮੇਰੇ ਬੈਠੇ ਬੜੇ ਲੰਬੇ ਸਮੇਂ ਤੋਂ ਪ੍ਰਧਾਨ ਜੀ ਦੀ ਉਡੀਕ ਕਰਨ ਵਿੱਚ ਬੈਠੇ ਹੋ ਭੁੱਖਣ ਭਾਣੇ, ਤੁਹਾਡਾ ਸਾਰਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਫਤਿਹ ਦੀ ਸਾਂਝ ਪਾਇਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਹੋ ਚੁੱਕਿਆ ਹੈ, ਤੁਸੀਂ ਪ੍ਰਧਾਨ ਜੀ ਦੇ ਉਹ ਸੁਣਨ ਆਏ ਹੋ। ਮੈਂ ਸਿਰਫ ਤੇ ਸਿਰਫ ਪ੍ਰਧਾਨ ਜੀ ਨੂੰ ਵਰਕਰਾਂ ਵਾਸਤੇ ਅਪੀਲ ਕਰਦਾ ਹਾਂ ਤੇ ਵਰਕਰਾਂ ਨੂੰ ਆਉਣ ਵਾਲੀਆਂ ਜੋ ਵੋਟਾਂ 2027 ਦੇ ਵਿੱਚ ਆਪਾਂ ਲਾਮਬੰਦ ਹੋਣਾ ਤੇ ਕਾਂਗਰਸ ਦੇ ਜੋ ਪਿਛਲੇ ਦੋ ਵਾਰਾਂ ਤੋਂ ਜੋ ਕਿ ਕਾਂਗਰਸ ਪਾਰਟੀ ਮਾਨਸਾ ਜ਼ਿਲ੍ਹੇ ਦੇ ਵਿੱਚ ਨਹੀਂ ਜਿੱਤ ਸਕੀ, ਆਪਾਂ ਉਹ ਵੀ ਆਪਣੇ ਮੱਥੇ ਤੋਂ ਕਲੰਕ ਲਾਹੁਣਾ। ਪਰ ਪ੍ਰਧਾਨ ਜੀ, ਤੁਸੀਂ ਸਾਡੇ ਇੰਚਾਰਜ ਵੀ ਰਹੇ ਹੋ ਪਿਛਲੇ ਸਰਕਾਰ ਦੇ ਵਿੱਚ। ਕਾਂਗੜ ਸਾਹਿਬ ਬੈਠੇ ਨੇ, ਲੰਬਾ ਸਮਾਂ ਕਾਂਗੜ ਸਾਹਿਬ ਇੰਚਾਰਜ ਰਹੇ, ਤੁਹਾਨੂੰ ਸਿਰਫ 3-4 ਮਹੀਨੇ ਤੁਹਾਨੂੰ ਇੱਥੇ ਇੰਚਾਰਜ ਰਹੇ। ਤੁਸੀਂ ਸਾਡੀ ਬਹੁਤ ਮਦਦ ਕਰਦੇ ਰਹੇ ਹੋ। ਪਰ ਇੱਕ ਜਦੋਂ ਸਰਕਾਰ ਸੀ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਸਾਡੇ ਖਾਸ ਕਰਕੇ ਮਾਨਸਾ ਦੇ ਸਾਡੇ ਵਰਕਰਾਂ ਦੇ ਨਾਲ ਥੋੜ੍ਹੀ ਜ਼ਿਆਦਤੀ ਹੋਈ ਰਹੀ ਹੈ। ਜੋ ਅੱਜ ਇੱਥੇ ਬੈਠੇ ਨੇ ਮੇਰੇ ਸਾਰੇ ਸਤਿਕਾਰਯੋਗ ਨੇ, ਜੋ ਮੰਚ ਦੇ ਸਾਡੇ ਲੋਕਲ ਲੀਡਰ ਬੈਠੇ ਨੇ, ਇਹ ਸਾਡੀ ਇਹਨਾਂ ਦੀ ਬਦੌਲਤ ਜੋ ਕਿ ਆ ਦੁੱਖ ਦੇ ਸੁੱਖ ਦੇ ਇਹਨਾਂ ਦੇ ਵਿੱਚ ਖੜਦੇ ਨੇ ਤੇ ਇਹਨਾਂ ਦਾ ਪਿਆਰ ਆ, ਸਾਡਾ ਪਿਆਰ ਆ, ਤਾਂ ਕਿ ਜੇ ਤੁਹਾਨੂੰ ਚਾਹੁੰਦੇ ਨੇ ਲੋਕ ਤੇ ਕਾਂਗਰਸ ਪਾਰਟੀ ਨੂੰ ਇਹ ਵਰਕਰ ਚਾਹੁੰਦੇ ਨੇ, ਇਹ ਤਾਂ ਬੈਠੇ ਨੇ। ਪਰ ਇੱਕ ਵਾਰ ਫੇਰ ਕੋਈ ਗਲਤੀ ਹੋ ਗਈ, ਇਹ ਵਰਕਰ ਬੜੇ ਮਾਯੂਸ ਹੋਣਗੇ। ਕਾਂਗਰਸ ਪਾਰਟੀ ਮਾਨਸਾ ਵਿੱਚੋਂ ਬੜੇ ਹੀ ਖਾਮਿਆਜ਼ਾ ਭੁਗਤਣਾ ਪਊ। ਤੁਹਾਡਾ ਸਾਰਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਬੜੇ ਲੰਬੇ ਸਮੇਂ ਤੋਂ ਤੁਸੀਂ ਇੱਥੇ ਵੇਟ ਕਰ ਰਹੇ ਹੋ ਤੇ ਪਿਛਲੇ 3 ਸਾਲਾਂ ਤੋਂ ਤੁਸੀਂ, ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਤੁਹਾਡੀ ਸੇਵਾ ਦੇ ਵਿੱਚ ਆ, ਕਾਂਗਰਸ ਪਾਰਟੀ ਦੀ ਦੇਣ ਆ। ਤੁਸੀਂ ਹਮੇਸ਼ਾ ਜਦੋਂ ਵੀ ਭਾਰਤ ਜੋੜੋ ਯਾਤਰਾ ਹੋਵੇ, ਚਾਹੇ ਕੋਈ ਤਿਰੰਗਾ ਯਾਤਰਾ ਹੋਵੇ, ਚਾਹੇ ਕੋਈ ਧਰਨਾ ਮੁਜ਼ਾਹਰਾ, ਕੋਈ ਰੈਲੀ, ਜੋ ਵੀ ਹੋਏ, ਤੁਸੀਂ ਵੱਧ ਚੜ੍ਹ ਕੇ ਬੁਢਲਾਡਾ, ਮਾਨਸਾ, ਸਰਦੂਲਗੜ੍ਹ, ਬੁਢਲੇਟਾ, ਬੋਹਾ, ਝੁਨੀਰ, ਭੀਖੀ, ਜੋਗਾ, ਤੁਸੀਂ ਸਾਰੇ ਕਸਬਿਆਂ ਚੋਂ, ਥਾਵਾਂ ਤੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਤੁਸੀਂ ਆਏ ਹੋ। ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਡੇ ਲੀਡਰਸ਼ਿਪ ਦਾ ਜੋ ਕਿ ਇੱਥੇ ਪਹੁੰਚੇ ਨੇ ਮਾਨਸਾ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।